ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਭਾਈ ਜਸਵੀਰ ਸਿੰਘ ਖਾਲਸਾ, ਪਿੰਡ ਬੁਰਦ, ਸ਼੍ਰੀ ਅਨੰਦਪੁਰ ਸਾਹਿਬ ਵਾਲੇ। ਸਾਡਾ ਕੀਰਤਨ ਦਾ ਜਥਾ ਹੈ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਪਿਆਰ ਵੰਡਿਆ ਤੇ ਜੇ ਤੁਸੀਂ ਪਿਆਰ ਵੰਡੋਗੇ ਤਾਂ ਤੁਹਾਨੂੰ ਵੀ ਅੱਗਿਓਂ ਪਿਆਰ ਹੀ ਮਿਲੂਗਾ। ਇਹ ਇੱਕ ਕੁਦਰਤ ਦਾ ਅਹ, ਨਿਯਮ ਹੈ। ਜੇ ਤੁਸੀਂ ਕੰਧ ਦੇ ਨਾਲ ਬੋਲ ਮਾਰੋ, ਉਹ ਬੋਲ ਵਾਪਸ ਤੁਹਾਡੇ ਹੱਥਾਂ ਦੇ ਵਿੱਚ ਆਏਗੀ। ਨਫ਼ਰਤ ਸਿੱਟੋਗੇ ਤੇ ਨਫ਼ਰਤ ਆਏਗੀ। ਤੇ ਇਹ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਬਾਪੂ ਸਾਡੇ ਰਣਜੀਤ ਸਿੰਘ ਜੀ ਆ ਤੇ ਇਹ ਬਾਪੂ ਜੀ ਦਾ ਪਿੰਡ ਹੈਗਾ ਲਹਿੜੀਆਂ।
ਲਹਿੜੀਆਂ।
ਤੇ ਇਹ ਹਾਂ, ਇਹ ਬਾਪੂ ਜੀ ਸਾਨੂੰ ਇੰਨਾ ਪਿਆਰ ਕਰਦੇ ਆ।
ਰਹਿੰਦੇ ਅਨੰਦਪੁਰ।
ਇਹਨਾਂ ਦਾ ਬੇਟਾ ਖੁਦ ਨਿਰਮਲ ਸਿੰਘ ਬਹੁਤ ਸੁਰੀਲਾ ਕੀਰਤਨੀਆ ਹੈ ਤੇ ਇਹਨਾਂ ਦਾ ਇੱਕ ਬੇਟਾ ਮਹਾ ਸਿੰਘ ਹੈ, ਉਹ ਵੀ ਬਹੁਤ ਸੋਹਣਾ ਗ੍ਰੰਥੀ ਸਿੰਘ ਵੀ ਹੈ ਤੇ ਕਥਾਵਾਚਕ ਵੀ ਹੈਗਾ ਮੁੰਡਾ ਢਾਡੀ ਸਿੰਘ ਵੀ ਬਹੁਤ ਵਧੀਆ ਹੈ। ਪਰ ਇਸ ਬਾਬਾ ਜੀ ਦੇ ਨਾਲ ਸਾਡਾ ਇੰਨਾ ਪਿਆਰ ਹੈ ਕਿ ਅਸੀਂ ਦੋ ਤਿੰਨ ਵਾਰ ਮਿਲੇ ਤੇ ਬਾਬਾ ਜੀ ਨੇ ਇੰਨਾ ਪਿਆਰ ਕੀਤਾ, ਮੇਰੀ ਮਿਸਿਜ ਨੂੰ ਇਹਨਾਂ ਨੇ ਆਪਣੀ ਧੀ ਬਣਾ ਲਿਆ। ਤੇ ਕਿਉਂਕਿ ਅਹ ਮੇਰੀ ਮਿਸਿਜ ਵੀ, ਮੈਂ ਰੱਬ ਦਾ ਸ਼ੁਕਰ ਕਰਦਾ ਕਿ ਮੈਨੂੰ ਉਹਨਾਂ ਨੇ ਇਦਾਂ ਦਾ ਪਰਿਵਾਰ ਦਿੱਤਾ। ਉਹ ਆਏ ਗਏ ਨੂੰ ਹਰੇਕ ਨੂੰ ਪਿਆਰ ਕਰਦੀ ਹੈ, ਸਤਿਕਾਰ ਕਰਦੀ ਹੈ ਹਰੇਕ ਦਾ। ਤੇ ਬਾਪੂ ਜੀ ਅਹ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਆ ਸਾਡਿਆਂ ਨੂੰ। ਤੇ ਬਾਪੂ ਜੀ, ਆ ਤੁਸੀਂ ਕਿਆ ਕਿਆ ਲੈ ਕੇ ਆਏ ਸਾਨੂੰ ਦੱਸ।
ਮੈਂ ਕੁਛ ਨਹੀਂ ਲਿਆਇਆ ਪੁੱਤ, ਮੈਂ ਤਾਂ ਤੁਹਾਡਾ ਮਾਣ ਕੀਤਾ।
ਹਾਂ।
ਮੈਂ ਕੁਛ ਨਹੀਂ ਲਿਆਇਆ, ਮੈਂ ਤਾਂ ਮਾਣ ਕੀਤਾ ਵੀ ਇੰਨਾ ਮੈਨੂੰ ਪਿਆਰ ਕਰਦੇ ਐ ਵੀ ਮੇਰੀਆਂ ਧੀਆਂ ਵਰਗੀ ਧੀ ਐ ਇਹ।
ਤੇ ਹਾਂ।
ਵੀ ਦੇਖੋ, ਇਹਦਾ ਵੀ ਵਿਚਾਰੀ ਦਾ ਨਾ ਤਾਂ ਪਿੱਛਾ ਹੁਣ ਬਾਪ ਹੈ, ਨਾ ਇਹ ਭਰਾ ਹੈ।
ਹਾਂ। ਹਾਂ।
ਫਿਰ ਹੁਣ ਅਸੀਂ ਆਪਸ ਵਿੱਚ ਹੀ ਸਮਾਜ ਵਿੱਚ ਇੱਕ ਦੂਏ ਨਾਲ ਘੁਲੀਏ ਮਿਲੀਏ ਤਾਂ ਕਿ ਸਾਡਾ ਪਿਆਰ, ਇਹਦਾ ਵੀ ਮਾਣ ਵਧਿਆ ਰਹੇ।
ਹਾਂ। ਹਾਂ।
ਮੈਂ ਇਸ ਗੱਲ ਨੂੰ ਮੁੱਖ ਰੱਖਦਾ ਹੋਇਆ ਤਾਂ ਮੈਂ ਬਹੁਤ ਇਸ ਕੁੜੀ ਦਾ ਮਾਣ ਕਰਦਾ।
ਹਾਂ ਲੋਹੜੀ ਲੈ ਕੇ ਆਏ ਬਾਪੂ ਜੀ ਮੂੰਗ।
ਹੋਰ ਮੈਂ ਕੁਛ ਨਹੀਂ ਲਿਆਣੇ ਨੂੰ, ਮੈਂ ਕੁਛ ਨਹੀਂ ਲਿਆਇਆ।
ਹਾਂ।
ਇਹ ਤਾਂ ਇੱਕ ਮਾਣ ਕਰਿਆ ਬਸ ਇਸ ਕੁੜੀ ਦਾ ਵੀ ਤਾਂ ਕਿ ਮੇਰੀ ਕੁੜੀ ਹੈ ਇਹ।
ਹਾਂ।
ਮੈਂ ਤਾਂ ਹੁਣ ਉੱਥੇ ਦੇ ਘਰ ਤੇ ਵੀ ਇਹੀ ਘਰ ਦੇ ਨਾਲ ਕਿ ਮੈਂ ਕਿਹਾ ਮੈਂ ਆਪਣੀ ਕੁੜੀ ਨੂੰ ਮਹਾ ਕੁਛ ਲੈ ਕੇ ਜਾਣਾ, ਮੈਂ ਕਿਹਾ ਮੈਂ ਜਾ ਕੇ ਆਉਣਾ।
ਹਾਂ।
ਕਹਿੰਦੇ ਹੈ? ਮੈਂ ਕਿਹਾ ਹਾਂ।
ਹਾਂ।
ਕਹਿੰਦੇ ਚੰਗਾ ਜਾ ਤੂੰ ਆਪਣੇ ਮਨ ਦੀ ਪੂਰੀ ਕਰ।
ਉਹਨਾਂ ਨੂੰ ਪਤਾ ਲੱਗ ਗਿਆ ਵੀ ਕੁੜੀ ਕੌਣ ਹੈ।
ਹਾਂ, ਮੈਂ ਦੱਸ ਦਿੱਤਾ, ਉਹਨਾਂ ਨੂੰ ਪਤਾ ਹੀ ਹੈ।
ਤੇ ਬਾਪੂ ਜੀ ਵਾਕਈ ਲੋਹੜੀ ਲੈ ਕੇ ਆਏ ਬੱਚਿਆਂ ਨੂੰ, ਮੂੰਗਫਲੀਆਂ, ਗੱਚਕਾਂ, ਰੇੜੀਆਂ, ਨਮਕੀਨ ਦਾ ਪੈਕਟ। ਤੇ ਇਹ ਪਿਆਰ ਸਤਿਗੁਰ ਦੀ ਕਰ, ਇਹ ਸਾਡੇ ਪੰਜਾਬ ਦੇ ਵਿੱਚ ਹੀ ਹੈ ਇਹ ਪਿਆਰ। ਤੁਸੀਂ ਦੇਖੋ, ਪੰਜਾਬ ਤੋਂ ਬਾਹਰ ਹੁਣ ਕੋਈ ਸਕਾ ਇੱਕ ਦੂਜੇ ਨੂੰ ਨਹੀਂ ਚਾਹੁੰਦਾ, ਅੱਜ ਕੱਲ ਦਾ ਸਮਾਂ ਜਿੱਦਾਂ ਦਾ ਹੈਗਾ। ਪਰ ਬਾਬਾ ਜੀ ਉਹਨਾਂ ਨੇ ਸਾਨੂੰ ਬੜਾ ਪਿਆਰ ਦਿੱਤਾ, ਮੈਨੂੰ ਪੱਗ ਲੈ ਕੇ ਆਏ, ਅਹ ਸੂਟ ਲੈ ਕੇ ਆਏ ਤੇ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਪੂ ਜੀ, ਤੁਸੀਂ ਜਦੋਂ ਪਹਿਲੀ ਵਾਰੀ ਸਾਡੇ ਘਰੇ ਆਏ ਤੇ ਮੇਰੀ ਘਰ ਵਾਲੀ ਨੂੰ ਤੁਸੀਂ ਮਿਲੇ, ਇਹਦਾ ਸੁਭਾਅ ਤੁਹਾਨੂੰ ਕਿੱਦਾਂ ਦਾ ਲੱਗਿਆ?
ਨਹੀਂ। ਮੈਨੂੰ ਇਹਦਾ ਸੁਭਾਅ ਦੇਖ ਕੇ ਨਾ ਮੈਨੂੰ ਇੰਨਾ ਮੈਂ ਮੇਰੇ ਆਪਣੇ ਮਨ ਦਾ ਵਿੱਚ ਉਹ ਹੋਇਆ ਵੀ ਇਹ ਤਾਂ ਕੁੜੀ, ਇਹ ਤਾਂ ਮਹਾ ਇੱਕ ਸੋਨਾ ਹੈ।
ਹਾਂ। ਹਾਂ। ਹਾਂ ਹਾਂ। ਠੀਕ ਹੈ।
ਮਹਾ ਮੈਂ ਤੈਨੂੰ ਕਹਿਣ ਲੱ- ਕਿਹਾ ਵੀ ਵੀ ਤੈਨੂੰ ਪਿੱਤਲ ਦੇ ਕੇ ਸੋਨਾ ਮਿਲ ਗਿਆ।
ਹਾਂ। ਹਾਂ।
ਕਿਹਾ ਨਾ?
ਬਹੁਤ ਵਧੀਆ, ਚੰਗਾ ਪਰਿਵਾਰ।
ਹੁਣ ਮੈਂ ਤੈਨੂੰ ਪਿਛਲੀ ਵਾਰੀ ਵੀ ਕਿਹਾ ਤੇ ਇਸ ਕੁੜੀ ਨੂੰ ਬਸ ਸੋਨੇ ਵਾਂਗੂ ਸਾਂਭ ਕੇ ਰੱਖ।
ਹਾਂ ਹਾਂ ਹਾਂ
ਤੇ ਇਹ ਮਹਾ ਮੇਰੀ ਕੁੜੀ ਹੈ ਇਹ।
ਹਾਂ, ਬਹੁਤ ਚੰਗੀ ਆ, ਅਸੀਂ ਵੀ ਪਿਆਰ ਨਾਲ ਹੀ ਰਹਿੰਦੇ ਆ।
ਨਹੀਂ, ਬਹੁਤ ਚੰਗੀ।
ਸੋ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ ਜੀ, ਤੇ ਬਾਬਾ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਵੀ ਬਹੁਤ ਖਾਲਸਾ, ਵਾਹਿਗੁਰੂ।